Virat Devgan ਜੀ ਨੂੰ ਅਸੀਂ ਬਹੁਤ ਚੰਗੀ ਤਰ੍ਹਾਂ ਨਾਲ ਜਾਣਦੇ ਹਾਂ। ਇਹੋ ਜਿਹੇ ਇਹਨਾਂ ਨੂੰ ਇੱਕ ਮੌਕਾ ਦਿਓ, ਜਦੋਂ ਵੀ ਇਹ ਜਿੱਤਣਗੇ ਤਾਂ ਇਹ ਮਤਲਬ ਸਾਰੀ ਦੁਨੀਆ ਦਾ ਸੁਧਾਰ ਕਰ ਦੇਣਗੇ। ਵਧੀਆ ਬੰਦੇ ਨੇ Virat Devgan.
ਕਦੋਂ ਤੋਂ ਜਾਣਦੇ ਤੁਸੀਂ ਇਹਨਾਂ ਨੂੰ?
ਅਸੀਂ ਇਹ ਜਦੋਂ ਪਿਛਲੇ 5 ਸਾਲਾਂ ਤੋਂ।
ਪਿਛਲੇ 5 ਸਾਲਾਂ ਤੋਂ ਜਾਣਦੇ ਜੇ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿੰਦਾ ਕਿ ਆਪਣੇ ਨਾਲ ਬਹੁਤ ਯੂਥ ਜੁੜੀ ਹੋਈ ਹੈ। ਸਾਨੂੰ ਇੱਕ ਮੌਕਾ ਦੇ ਕੇ ਦੇਖੋ, ਆਪਾਂ ਇਲਾਕਾ ਨਿਵਾਸੀ ਦਾ ਪੂਰਾ ਸੁਧਾਰ ਕਰ ਦਾਂਗੇ।
ਤੁਸੀਂ ਕੀ ਕਹਿਣਾ ਚਾਹੋਗੇ ਜੀ ਵਿਰਾਟ ਜੀ ਬਾਰੇ?
ਇਹ ਸਾਡੇ
ਵਿਰਾਟ ਜੀ ਬਾਰੇ ਬਹੁਤ ਕੁਝ ਕਹਿਣਾ ਚਾਹਾਂਗੇ ਅਸੀਂ। ਹਾਂਜੀ, ਵਿਰਾਟ ਜੀ ਸਾਡਾ ਭਰਾ ਵਾ, ਇਮਾਨਦਾਰ ਆ, ਇਮਾਨਦਾਰੀ ਨਾਲ ਕੰਮ ਕਰਦਾ, ਜਿੰਨੇ ਵੀ ਕਰਦਾ ਇਮਾਨਦਾਰੀ ਨਾਲ ਕਰਦਾ ਵਾ। ਇਹਦੇ ਚ ਕੋਈ ਵਲ ਫਰੇਬ ਨਹੀਂ ਹੈਗਾ। ਗਰੀਬਾਂ ਦਾ ਮਸੀਹਾ ਜੇ ਜੀ। ਹਾਂਜੀ, ਆਪ ਰੋਟੀ ਖਾਵੇ ਨਾ ਖਾਵੇ, ਗਰੀਬਾਂ ਨੂੰ ਜ਼ਰੂਰ ਖਵਾ ਕੇ ਸੌਣੀ ਹੈ।
ਠੀਕ ਆ ਜੀ, ਇਹਨਾਂ ਦਾ ਕਹਿਣਾ ਕਿ ਗਰੀਬਾਂ ਦੇ ਮਸੀਹਾ ਨੇ। ਤੁਸੀਂ ਕੀ ਕਹਿਣਾ ਚਾਹੋਗੇ?
ਗਰੀਬਾਂ ਦੇ ਮਸੀਹਾ, ਆਮ ਪਾਰਟੀ ਝਾੜੂ ਵਾਲੇ।
Virat Devgan ਜਿੰਦਾਬਾਦ।
Virat Devgan ਜਿੰਦਾਬਾਦ।
ਵੋਟ ਪਾਣੀ ਕਾਕੇ ਬੋਲ ਬੋਲੋ ਪਾਣੀ ਠੋਕ ਕੇ,
ਵੋਟ ਪਾਣੀ ਠੋਕ ਕੇ, ਵੋਟ ਪਾਣੀ ਠੋਕ ਕੇ। ਉਧਰ ਦੇਖੋ, ਉਧਰ ਦੇਖੋ। ਥੋੜੀ ਝਾੜੂ ਨੂੰ, ਝਾੜੂ ਨੂੰ ਵੋਟ ਪਾਉਣੀ ਆ।
ਝਾੜੂ ਨੂੰ।
ਵੋਟ ਕਿਹਨੂੰ ਪਾਉਣੀ ਆ? ਝਾੜੂ ਨੂੰ। ਠੋਕ ਕੇ ਵੋਟ ਪਾਉਣੀ, ਠੋਕ ਕੇ।
ਦੱਸ ਦੇਣਗੇ ਕਿ 21 ਤਰੀਕ ਨੂੰ ਕੀ ਹੋਣਾ। ਮੈਂ ਸਮਝਦਾ ਵਾਂ ਵੱਡੇ ਮਾਰਜਨ ਦੇ ਨਾਲ ਸੀਟ ਅਸੀਂ ਆਮ ਆਦਮੀ ਪਾਰਟੀ ਇਹ ਜਿੱਤੇਗੀ ਔਰ ਆਪਣੇ ਇਲਾਕਾ ਜਿਹੜਾ ਲੰਬੇ ਸਮੇਂ ਤੋਂ ਡਿਵੈਲਪਮੈਂਟ ਤੋਂ ਵਾਂਝਾ ਸੀ, ਉਹ ਸਾਰੇ ਕੰਮ ਅਸੀਂ ਡਿਵੈਲਪਮੈਂਟ ਦੇ ਗਿਣ ਗਿਣ ਕੇ ਇਹਨਾਂ ਦੇ ਹੱਥੋਂ ਉਦਘਾਟਨ ਕਰਵਾ ਕੇ ਦਿਆਂਗੇ।
Virat Devgan ਜੀ ਨੂੰ ਅਸੀਂ ਬਹੁਤ ਚੰਗੀ ਤਰ੍ਹਾਂ ਨਾਲ ਜਾਣਦੇ ਹਾਂ। ਇਹੋ ਜਿਹੇ ਇਹਨਾਂ ਨੂੰ ਇੱਕ ਮੌਕਾ ਦਿਓ, ਜਦੋਂ ਵੀ ਇਹ ਜਿੱਤਣਗੇ ਤਾਂ ਇਹ ਮਤਲਬ ਸਾਰੀ ਦੁਨੀਆ ਦਾ ਸੁਧਾਰ ਕਰ ਦੇਣਗੇ। ਵਧੀਆ ਬੰਦੇ ਨੇ Virat Devgan.
ਕਦੋਂ ਤੋਂ ਜਾਣਦੇ ਤੁਸੀਂ ਇਹਨਾਂ ਨੂੰ?
ਅਸੀਂ ਇਹ ਜਦੋਂ ਪਿਛਲੇ 5 ਸਾਲਾਂ ਤੋਂ।
ਪਿਛਲੇ 5 ਸਾਲਾਂ ਤੋਂ ਜਾਣਦੇ ਜੇ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿੰਦਾ ਕਿ ਆਪਣੇ ਨਾਲ ਬਹੁਤ ਯੂਥ ਜੁੜੀ ਹੋਈ ਹੈ। ਸਾਨੂੰ ਇੱਕ ਮੌਕਾ ਦੇ ਕੇ ਦੇਖੋ, ਆਪਾਂ ਇਲਾਕਾ ਨਿਵਾਸੀ ਦਾ ਪੂਰਾ ਸੁਧਾਰ ਕਰ ਦਾਂਗੇ।
ਤੁਸੀਂ ਕੀ ਕਹਿਣਾ ਚਾਹੋਗੇ ਜੀ ਵਿਰਾਟ ਜੀ ਬਾਰੇ?
ਇਹ ਸਾਡੇ
ਵਿਰਾਟ ਜੀ ਬਾਰੇ ਬਹੁਤ ਕੁਝ ਕਹਿਣਾ ਚਾਹਾਂਗੇ ਅਸੀਂ। ਹਾਂਜੀ, ਵਿਰਾਟ ਜੀ ਸਾਡਾ ਭਰਾ ਵਾ, ਇਮਾਨਦਾਰ ਆ, ਇਮਾਨਦਾਰੀ ਨਾਲ ਕੰਮ ਕਰਦਾ, ਜਿੰਨੇ ਵੀ ਕਰਦਾ ਇਮਾਨਦਾਰੀ ਨਾਲ ਕਰਦਾ ਵਾ। ਇਹਦੇ ਚ ਕੋਈ ਵਲ ਫਰੇਬ ਨਹੀਂ ਹੈਗਾ। ਗਰੀਬਾਂ ਦਾ ਮਸੀਹਾ ਜੇ ਜੀ। ਹਾਂਜੀ, ਆਪ ਰੋਟੀ ਖਾਵੇ ਨਾ ਖਾਵੇ, ਗਰੀਬਾਂ ਨੂੰ ਜ਼ਰੂਰ ਖਵਾ ਕੇ ਸੌਣੀ ਹੈ।
ਠੀਕ ਆ ਜੀ, ਇਹਨਾਂ ਦਾ ਕਹਿਣਾ ਕਿ ਗਰੀਬਾਂ ਦੇ ਮਸੀਹਾ ਨੇ। ਤੁਸੀਂ ਕੀ ਕਹਿਣਾ ਚਾਹੋਗੇ?
ਗਰੀਬਾਂ ਦੇ ਮਸੀਹਾ, ਆਮ ਪਾਰਟੀ ਝਾੜੂ ਵਾਲੇ।
Virat Devgan ਜਿੰਦਾਬਾਦ।
Virat Devgan ਜਿੰਦਾਬਾਦ।
ਵੋਟ ਪਾਣੀ ਬੋਲੋ ਠੋਕ ਕੇ,
ਕਾਕੇ ਬੋਲ ਪਾਣੀ ਵੋਟ ਪਾਣੀ ਠੋਕ ਕੇ, ਵੋਟ ਪਾਣੀ ਠੋਕ ਕੇ। ਉਧਰ ਦੇਖੋ, ਉਧਰ ਦੇਖੋ। ਥੋੜੀ ਝਾੜੂ ਨੂੰ, ਝਾੜੂ ਨੂੰ ਵੋਟ ਪਾਉਣੀ ਆ। ਵੋਟ ਕਿਹਨੂੰ ਪਾਉਣੀ ਆ? ਝਾੜੂ ਨੂੰ। ਠੋਕ ਕੇ ਵੋਟ ਪਾਉਣੀ, ਠੋਕ ਕੇ।
ਦੱਸ ਦੇਣਗੇ ਕਿ 21 ਤਰੀਕ ਨੂੰ ਕੀ ਹੋਣਾ। ਮੈਂ ਸਮਝਦਾ ਵਾਂ ਵੱਡੇ ਮਾਰਜਨ ਦੇ ਨਾਲ ਸੀਟ ਅਸੀਂ ਆਮ ਆਦਮੀ ਪਾਰਟੀ ਜਿੱਤੇਗੀ ਔਰ ਆਪਣੇ ਇਲਾਕਾ ਜਿਹੜਾ ਲੰਬੇ ਸਮੇਂ ਤੋਂ ਡਿਵੈਲਪਮੈਂਟ ਤੋਂ ਵਾਂਝਾ ਸੀ, ਉਹ ਸਾਰੇ ਕੰਮ ਅਸੀਂ ਡਿਵੈਲਪਮੈਂਟ ਦੇ ਗਿਣ ਗਿਣ ਕੇ ਇਹਨਾਂ ਦੇ ਹੱਥੋਂ ਉਦਘਾਟਨ ਕਰਵਾ ਕੇ ਦੇਵਾਂਗੇ।